Sarbjit sangrurvi ਦੀ ਰਚਨਾ। ਸੰਭਾਲ ਕੇ ਰੱਖਿਆ ਜਾਨੋਂ ਵੱਧ ਤੇਰੇ ਪਿਆਰ ਨੂੰ, ਜਾਨੋਂ ਵੱਧ ਤੇਰੇ ਪਿਆਰ ਨੂੰ। ਸੰਭਾਲ ਕੇ ਰੱਖਿਆ ਜਾਨੋਂ ਵੱਧ ਤੇਰੇ ਪਿਆਰ ਨੂੰ। ਭਾਲਦੀ ਨਜ਼ਰ, ਭਾਲਦੀ ਨਜ਼ਰ ਆਪਣੇ ਦਿਲਦਾਰ ਨੂੰ। ਗਰਮੀ ਦੀ ਰੁੱਤੇ ਉੱਡਦੀ ਖਾਕ ਸੀ, ਗਰਮੀ ਦੀ ਰੁੱਤੇ ਉੱਡਦੀ ਖਾਕ ਸੀ। ਤੇਰਾ ਪਿਆਰ ਵੀ ਯਾਰ ਮੇਰੇ ਵਾਂਗ ਪਾਕ ਸੀ। ਤੇਰਾ ਪਿਆਰ ਵੀ ਯਾਰ, ਤੇਰਾ ਪਿਆਰ ਵੀ ਯਾਰ, ਤੇਰਾ ਪਿਆਰ ਵੀ ਯਾਰ ਮੇਰੇ ਵਾਂਗ ਪਾਕ ਸੀ, ਮੇਰੇ ਵਾਂਗ ਪਾਕ ਸੀ, ਮੇਰੇ ਵਾਂਗ।